ਅਮੁੱਲ ਭਾਏ ਅਮੁੱਲਾ ਸਮਾਹੀ।
ਭਾਏ ਜਿਹੜੀ ਇਹਦੀ ਇੱਛਾ ਹੈ ਪੈਦਾ ਹੋ ਗਈ ਅੰਦਰ, ਨਾਮ ਲੈਣ ਦੀ ਸਲਾਹ ਬਣ ਗਈ ਪੱਕੀ ਇਹਦੀ, ਉਹ ਇਹੀ ਅਮੁੱਲ ਹੈ, ਉਹੀ ਅਮੁੱਲ ਹੋ ਗਿਆ, ਪਰ ਚੱਲ ਪਿਆ ਉਹ
ਅਮੁੱਲਾ ਸਮਾਹੀ।
ਉਹੀ ਅਮੁੱਲ ਉਸੇ ਨੇ ਸਮਾ ਜਾਣਾ ਜਾ ਕੇ। ਜਿਹਨੇ ਸਲਾਹ ਬਣ ਲਈ ਉਹਨੇ ਸਮਾ ਜਾਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਅਮੁੱਲ ਆ ਸਮਾਈ, ਅਮੁੱਲੇ ਆ ਕੇ ਸਮਾਉਣੇ ਨੇ, ਜਿਹਦੀ ਸਲਾਹ ਬਣਨੀ ਉਸੇ ਨੇ ਸਮਾਉਣਾ। ਪਹਿਲਾਂ ਹਰੇਕ ਦੀ ਸਲਾਹ ਬਣੀ ਹੈ, ਜਿਹਦੀ ਸਲਾਹ ਬਣ ਗਈ ਸਮਾ ਗਿਆ। ਜਿਹੜਾ ਤੁਰ ਪਿਆ ਉਹ ਗਿਆ ਸਮਝੋ, ਜਿਹੜਾ ਇੱਧਰ ਨੂੰ ਤੁਰ ਪਿਆ ਗਿਆ, ਉਹਨੂੰ ਕੋਈ ਨਹੀਂ ਰੋਕ ਸਕਦਾ। ਰੋਕਦੀ ਮਾਇਆ ਹੀ ਸੀ, ਹੋਰ ਕੀ। ਆਪਣਾ ਮਨੇ ਰੋਕਦਾ ਸੀ, ਜਦੋਂ ਮਨ ਨੂੰ ਧੱਕਾ ਦੇ ਕੇ ਪਰੇ ਸੱਟਤਾ, ਤੂੰ ਪਾਸੇ ਹਟ ਯਾਰ, ਫਿਰ ਕੀ? ਕੋਈ ਨਹੀਂ ਰੋਕ ਸਕਦਾ ਇਹਨੂੰ, ਕੋਈ ਨਹੀਂ ਰੋਕ ਸਕਦਾ, ਮਨ ਰੋਕਦਾ। ਜੇ ਕੋਈ ਰੋਕਦਾ ਉਹਦੀ ਵੀ ਗੱਲ ਮਨ ਮੰਨਦਾ, ਜੇ ਕੋਈ ਰੋਕਦਾ ਉਹ ਵੀ ਮਨੇ ਮੰਨ ਰਿਹਾ ਉਹਦੀ ਗੱਲ। ਜੇ ਮਨ ਦੀ ਨਹੀਂ ਮੰਨਣੀ ਤੇ ਕੋਈ ਕਿਵੇਂ ਮਨਾ ਲੂ? ਕੋਈ ਮਨ ਨੂੰ ਮਨਾਊ ਨਾ ਨਾਲ ਦੇ ਨੂੰ, ਹੋਰ ਕਿਹਨੂੰ ਮਨਾਊਗਾ ਕੋਈ? ਦੂਜਾ ਜੇ ਮਨਾਊ ਤਾਂ ਮੇਰੇ ਮਨ ਨੂੰ ਮਨਾਊ, ਜੇ ਮੈਂ ਮੰਨਦੀ ਨਹੀਂ ਮੰਨਣੀ, ਕੋਈ ਕੌਣ ਮਨਾ ਲੂ ਮੈਨੂੰ? ਗੁਰਬਾਣੀ ਨੇ ਗਾਹਾਂ ਟਾਰਗੇਟ ਕੀਤਾ, ਮਨ ਤੇ ਟਾਰਗੇਟ ਕੀਤਾ। ਮਨ ਨਹੀਂ ਮੰਨਣਾ, ਇੱਥੇ ਬੱਧਾ ਰਹਿਣ ਨੂੰ ਮੰਨਣਾ, ਭਵ ਸਾਗਰ 'ਚ ਰਹਿਣ ਨੂੰ ਮੰਨਣਾ, ਇਹ ਸੁਖ ਸਾਗਰ 'ਚ ਜਾਣ ਨੂੰ ਮੰਨਣਾ। ਗੁਰੂ ਵਾਲਾ ਗੁਰੂ ਵਾਲਾ ਬਣਨ ਨੂੰ ਮੰਨਣਾ ਜਾਂ ਨਹੀਂ ਮੰਨਣਾ? ਪੌਲ ਪੀਣ ਨਾਲ ਗੁਰੂ ਵਾਲਾ ਨਹੀਂ ਬਣ ਸਕਦਾ, ਕਿਰਪਾਨ ਪਾਉਣ ਨਾਲ ਗੁਰੂ ਵਾਲਾ ਨਹੀਂ ਬਣ ਸਕਦਾ।
ਮਨ
ਮਨ ਮੰਨੇ ਤੋਂ ਬਣਨਾ,
ਮਨ ਮੰਨਿਆ ਤਉ ਹਰਿ।
ਮਨ ਮਾਨਿਆ ਤਾਂ ਹਰ ਜਾਣਿਆ। ਕਿਆ ਮਨ ਮਾਨਿਆ ਤਉ ਹਰ ਜਾਣਿਆ, ਇਹ ਤੋਂ ਪਹਿਲੀ ਸਟੇਜ ਹੈ। ਕਹੋ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਇਹ ਪਹਿਲੀ ਸਟੇਜ ਹੈ। ਜਦ ਗੁਰਬਾਣੀ ਦੇ ਗਿਆਨ ਨਾਲ ਸਮਝ ਆ ਗਈ ਤਾਂ ਮਨ ਮੰਨਿਆ। ਮਨ ਮਾਨਿਆ ਤਾਂ ਹਰ ਜਾਣਿਆ, ਫਿਰ ਅੱਗੇ ਚਲੇ ਗਏ। ਉਹ ਅਗਲੀ ਸਟੇਜ ਹੈ ਸਮਾਏ ਵਾਲੀ, ਉਹ ਸਮਾਏ ਵਾਲੀ ਸਟੇਜ ਹੈ। ਪਹਿਲਾਂ ਮਨ ਮੰਨਿਆ ਤੁਰਨ ਨੂੰ, ਤੁਰਿਆ ਤਾਂ ਸਮਾ ਗਿਆ, ਤਾਂ ਹਰ ਜਾਣ ਲਿਆ। ਦੋ ਸਟੇਜਾਂ ਚ ਆ ਗਈਆਂ, ਪਹਿਲਾਂ ਭਾਹੇ ਫਿਰ ਸਮਾਏ। ਪਹਿਲਾਂ ਜਾਣਿਆ ਨਾ, ਪਹਿਲਾਂ ਜਾਣਿਆ ਤਾਂ ਮਾਨਿਆ, ਮਾਨਿਆ ਤਾਂ ਸਮਾਇਆ।
ਹਾਂਜੀ,
ਅਮੁੱਲ ਧਰਮ ਅਮੁੱਲ ਦੀਵਾਨ।
ਅਮੁੱਲ ਧਰਮ, ਉਹ ਧਰਮ ਵੀ ਅਮੁੱਲ ਹੈ। ਕਿਹੜਾ ਧਰਮ? ਜਿਹਦਾ ਦੀਵਾਨ ਅਮੁੱਲ ਹੈ, ਜਿਹੜਾ ਐਸੀ ਬਿਰਤੀ ਬਣਾ ਦਿੰਦਾ ਦੁਨੀਆ ਦੀ ਕੋਈ ਤਾਕਤ ਉਹਨੂੰ ਤੋੜ ਨਹੀਂ ਸਕਦਾ। ਕੋਈ ਲਾਲਚ, ਕੋਈ ਲੋਭ, ਕੋਈ ਕ੍ਰੋਧ, ਕੋਈ ਮੋਹ, ਕੋਈ ਵਿਕਾਰ ਨਹੀਂ ਤੋੜ ਸਕਦਾ। ਉਹਦੇ ਧਿਆਨ ਨੂੰ ਹਿਲਾ ਨਹੀਂ ਸਕਦਾ, ਅਡੋਲਤਾ ਕਰਦਾ ਕਰਨਾ। ਦੀਵਾਨ ਅਡੋਲਤਾ ਹੈ, ਧਿਆਨ ਹੈ ਦੀਵਾਨ। ਧਿਆਨ ਡੋਲ ਗਿਆ, ਦੀਵਾਨ ਡੋਲ ਗਿਆ, ਸੁਰਤ ਡੋਲ ਗਈ। ਉਹ ਧਰਮ ਅਮੁੱਲ ਹੈ ਜਿਹਦਾ ਧਿਆਨ ਅਮੁੱਲ ਹੈ। ਧਰਮ ਔਰ ਧਿਆਨ ਇੱਕੋ ਹੀ ਸੈਂਸ ਵਿੱਚ ਹੈ। ਧਰਮ ਔਰ ਧਿਆਨ ਕਈ ਜਗ੍ਹਾ ਇੱਕੋ ਹੀ ਸੈਂਸ ਵਿੱਚ ਆਇਆ ਹੋਇਆ। ਧਰਮ ਨੂੰ ਧਿਆਨ ਕਿਹਾ ਹੋਇਆ। ਜੇ ਧਿਆਨ ਨਹੀਂ ਤਾਂ ਧਰਮ ਨਹੀਂ। ਧਰਮ ਨੇ ਧਿਆਨ ਹੀ ਦੇਣਾ ਤੁਹਾਨੂੰ। ਕੋਈ ਧਰਮ ਕਹਿੰਦਾ ਮੂਰਤੀ ਧਿਆਨ ਲਓ, ਧਰਮ ਦੀ ਸਿੱਖਿਆ ਕੀ ਹੈ? ਧਿਆਨ। ਜਿਹਦਾ ਧਿਆਨ ਅਮੁੱਲ ਹੈ ਉਹ ਧਰਮ ਅਮੁੱਲ ਹੈ। ਜਿਹਦਾ ਧਿਆਨ ਅਮੁੱਲ ਨਹੀਂ, ਧਰਮ ਅਮੁੱਲ ਨਹੀਂ ਹੈ। ਉਹ ਉਹ ਕਾਹਦਾ ਅਮੁੱਲ ਹੈ? ਹੂੰ
ਅਮੁੱਲ ਤੁਲ।
ਜਦੋਂ ਧਿਆਨ ਮਾਇਆ 'ਚ ਜੋੜਦਾ, ਮਾਇਆ ਦੀਆਂ ਕਾਮਨਾਵਾਂ ਪੂਰੀਆਂ ਕਰਦਾ, ਉਹ ਧਿਆਨ ਉਹ ਧਰਮ ਅਮੁੱਲ ਨਹੀਂ ਰਿਹਾ। ਤਾਂ ਮਾਇਆ 'ਚ ਫਸਾਉਂਦਾ। ਫਸੇ ਨੂੰ ਕਹਿੰਦਾ ਫਸਿਆ ਰਹਿ, ਗੁਰੂ ਪੂਰੀਆਂ ਕਰੂ। ਫਸਿਆ ਰਹਿ ਕਹਿੰਦਾ, ਉਹ ਇਹ ਨਹੀਂ ਕਹਿੰਦਾ ਇਹਨੂੰ ਤਿਆਗੇਗਾ ਸੁਖ ਤਾਂ ਹੋਊਗਾ। ਗੁਰਬਾਣੀ ਵਾਲੀ ਪੜ੍ਹਾਈ ਨਹੀਂ ਪੜ੍ਹਾ ਰਹੇ। ਗੁਰਬਾਣੀ ਵਾਲੀ ਪੜ੍ਹਾਈ ਪੜ੍ਹਾਉਣ ਤਾਂ ਉਹਨਾਂ ਦਾ ਸਭ ਕੁਝ ਹੀ ਜਾਂਦਾ। ਫਿਰ ਅਮੁੱਲ ਗੁਣ ਅਮੁੱਲ ਵਪਾਰ ਵਾਲਾ ਸਿਲਸਿਲਾ ਜਾਂਦਾ। ਉੱਥੇ ਤਾਂ ਪਾਠ ਵਿਕਦੇ ਨੇ, ਉੱਥੇ ਤਾਂ ਈਮੇਲ ਤੇ ਮੁੱਖ ਵਗ ਜਾਂਦੇ ਨੇ, ਉਹਨਾਂ ਦਾ ਬਿਜ਼ਨਸ ਹੀ ਖਤਮ ਹੋ ਜੂ ਸਾਰਾ। ਸਾਰਾ ਕੁਝ ਮੁੱਲ ਤੇ ਖੜਾ ਸਾਡੇ। ਗੁਰਬਾਣੀ ਅਮੁੱਲ ਦੀ ਗੱਲ ਕਰ ਰਹੀ ਹੈ। ਸਾਰਾ ਕੁਝ ਬਕਾਊ ਕੀਤਾ ਹੋਇਆ ਹੈ। ਕਾਹਤੇ ਕੀਤਾ ਹੋਇਆ ਬਕਾਊ? ਤਸਕਰਾਂ ਦੇ ਹੱਥ 'ਚ ਆ ਗਿਆ ਧਰਮ, ਤਸਕਰਾਂ ਦੇ। ਸਭ ਕੁਝ ਬਕਾਊ ਹੈ, ਦੱਸੋ ਕੀ ਨਹੀਂ ਬਕਾਊ? ਬੀੜਾਂ ਬਕਾਊ ਨੇ,
ਕੀਰਤਨ।
ਬਕਾਊ ਨੇ ਨਾ, ਕੀਰਤਨ ਬਕਾਊ ਹੈ, ਪਾਠ ਬਕਾਊ ਨੇ, ਕਥਾ ਬਕਾਊ ਹੈ। ਨਾਮ ਇਹਨਾਂ ਕੋਲ ਹੈ ਉਹ ਨਹੀਂ, ਨਾਮ ਨਹੀਂ ਹੈ। ਨਾਮ ਬਕਾਊ ਨਹੀਂ ਹੁੰਦਾ, ਉਹ ਹੈ ਨਹੀਂ ਇਹਨਾਂ ਕੋਲ। ਨਾਮ ਇਹਨਾਂ ਕੋਲ ਹੈ ਨਹੀਂ, ਉਹ ਬਕਾਊ, ਕਿਉਂਕਿ ਉਹ ਨਾਮ ਬਕਾਊ ਹੀ ਰਹਿਣਾ, ਉਹ ਇਹਨਾਂ ਕੋਲ ਹੈ ਨਹੀਂ। ਜਿੰਨਾ ਚਿਰ ਉਹ ਨਹੀਂ, ਸਭ ਕੁਝ ਬਕਾਊ ਰਹੂਗਾ।
ਨਾਮ ਦੀ ਇਹਨਾਂ ਨੂੰ ਸਮਝ ਨਹੀਂ ਕੀ ਹੁੰਦਾ। ਨਾ ਮਨਮੁਖ ਵਾਲਾ ਇਹਨਾਂ ਕੋ। ਹਾਂਜੀ,
ਅਮੁੱਲ ਤੁੱਲ ਅਮੁੱਲ ਪ੍ਰਵਾਨ।
ਅਮੁੱਲ ਤੁੱਲ, ਤੁੱਲ ਜਿਹਦੇ ਤੇ ਤੋਲਿਆ ਜਾਂਦਾ ਹੈ। ਰਾਮ ਕਸਵੱਟੀ ਤੁੱਲ ਕੀ ਹੈ? ਤੋਲਣਾ। ਜਿਹੜਾ ਪੂਰਾ ਤੁੱਲ ਗਿਆ, ਜਿਹੜੀ ਤੇਰੀ ਕਸਵੱਟੀ ਹੈ ਨਾ, ਉਹ ਵੀ ਅਮੁੱਲ ਹੈ। ਮਨ ਰਾਮ ਕਸਵੱਟੀ ਲਾਇਆ ਕੰਚਨ ਸੋ ਬਿਨਾ, ਤੇਰੀ ਕਸਵੱਟੀ ਵੀ ਅਮੁੱਲ ਹੈ। ਕਸਵੱਟੀ ਇੱਕ ਵਾਰ ਲੱਗ ਗਿਆ, ਫਿਰ ਉਹਨੂੰ ਕੋਈ ਖੋਟਾ ਨਹੀਂ ਕਰ ਸਕਦਾ। ਕਿਤੇ ਹੋਰ ਜਗ੍ਹਾ ਤਲਾਉਣ ਦੀ ਲੋੜ ਨਹੀਂ ਹੈ। ਗੁਰਬਾਣੀ ਦੀ ਕਸਵੱਟੀ, ਸੱਚ ਦੀ ਕਸਵੱਟੀ ਅਮੁੱਲ।
ਅਮੁੱਲ ਪ੍ਰਵਾਨ।
ਜਿਹੜਾ ਅਮੁੱਲ ਆ ਉਹੀ ਪ੍ਰਵਾਨ ਹੋਣਾ ਦਰਗਾਹ। ਦੇਖੋ ਇੱਥੇ ਹੁਣ ਇਹ ਹੋਊਗਾ, ਕਸਵੱਟੀ ਤੇ ਲੱਗਿਆ ਹੋਇਆ ਅਮੁੱਲ ਹੋ ਗਿਆ, ਅਮੁੱਲ ਹੋਇਆ ਹੋਇਆ ਪ੍ਰਵਾਨ। ਜਿਹਨੇ ਕਸਵੱਟੀ ਸਹਿ ਲਈ ਪੂਰਾ ਉਤਰ ਗਿਆ ਉਹ ਪ੍ਰਵਾਨ। ਕਸਵੱਟੀ ਤੇ ਲੱਗੇ ਬਿਨਾਂ ਅਮੁੱਲ ਨਹੀਂ ਹੋਣਾ। ਖੋਟੇ ਖਰੇ ਦੀ ਪਛਾਣ ਉੱਥੇ ਜਾ ਕੇ ਹੋਣੀ ਹੈ ਕਸਵੱਟੀ ਤੇ। ਖੋਟੇ ਖਰੇ ਦੀ ਪਛਾਣ ਜਾਂ ਤਾਂ ਗੁਰਮੁਖ ਨੂੰ ਹੈ, ਉਹਦੇ ਕੋਲ ਰਾਮ ਕਸਵੱਟੀ ਹੁੰਦੀ ਹੈ। ਪਰ ਜਿਹਨੇ ਖਜ਼ਾਨੇ 'ਚ ਪਾਉਣਾ, ਖੋਟੇ ਖਰੇ ਦੀ ਪਛਾਣ ਉਹਨੇ ਕਰਨੀ। ਜਦੋਂ ਖਜ਼ਾਨੇ 'ਚ ਇਹਨੇ ਪੈਣਾ ਹੈ, ਖੋਟੇ ਖਰੇ ਦੀ ਪਛਾਣ ਅਗਲਿਆਂ ਨੇ ਕਰਨੀ ਹੈ।
ਛੋਟੀ ਸੋਚ ਹੈ ਜੋ ਮਰਜ਼ੀ।
ਅੱਗੇ ਜਾ ਕੇ ਪਤਾ ਲੱਗਣਾ। ਕੱਚ ਪਕਾਈ ਉੱਥੇ ਪਾਈ, ਨਾਨਕ ਗਿਆ ਜਾਪੈ ਜਾਈ। ਕੱਚਾ ਕੌਣ ਹੈ, ਪੱਕਾ ਕੌਣ ਹੈ, ਇਹ ਤਾਂ ਅੱਗੇ ਗਏ ਤੇ ਪਤਾ ਲੱਗੂ ਨਾ। ਜਦ ਅਗਲੇ ਵੱਟਾ ਰੱਖਣਗੇ ਪਿੱਛੇ, ਕਸਵੱਟੀ ਤੇ ਲਾ ਕੇ ਦੇਖਣਗੇ, ਜਿਹੜਾ ਕੱਚਾ ਹੋਊ ਖੋਟੇ ਸਿੱਟੀਆਂ ਬਾਰ ਬਾਰ, ਖਰਾ ਖਜ਼ਾਨੇ 'ਚ ਪੈ ਜੂ।
ਅਮੁੱਲ ਬਖਸ਼ੀਸ਼ ਅਮੁੱਲ ਨੀਸਾਨ।
ਬਖਸ਼ੀਸ਼ ਵੀ ਅਮੁੱਲ ਹੈ ਤੇਰੀ, ਕਿਸੇ ਚੀਜ਼ ਦਾ ਕੋਈ ਮੁੱਲ ਨਹੀਂ ਹੈ। ਬਖਸ਼ਿਸ਼ ਜੋ ਬਖਸ਼ਿਸ਼ ਕਰਦਾ ਹੈ ਉਹ ਅਮੁੱਲ ਹੈ। ਬਖਸ਼ਿਸ਼ ਕਾਹਦੀ? ਬਖਸ਼ਿਸ਼ ਸਿਰਫ ਨਾਮ ਨੂੰ ਕਿਹਾ ਹੈ। ਦੇਖੋ, ਨਾਮ ਦੇ ਬਿਨਾਂ ਹੋਰ ਕੋਈ ਬਖਸ਼ਿਸ਼ ਨਹੀਂ ਹੈ। ਮਾਇਆ ਦੀਆਂ ਦਾਤਾਂ ਕੋਈ ਬਖਸ਼ਿਸ਼ ਨਹੀਂ ਹੈ। ਮਾਇਆ ਦੇ ਦਾਤਾਂ ਬਖਸ਼ਿਸ਼ ਨਹੀਂ। ਬਖਸ਼ਿਸ਼ ਕਿਹਨੂੰ ਹੈ? ਜੀਵਾਤਮਾ ਨੂੰ। ਸਰੀਰ ਜੀਵਾਤਮਾ ਦਾ ਹੀ ਨਹੀਂ, ਬਖਸ਼ਿਸ਼ ਕਾਹਦੀ ਹੈ?
ਇਹ ਤਾਂ ਉਹਦਾ ਹੈ ਹੀ ਨਹੀਂ, ਇਹ ਤਾਂ ਇਹਨੂੰ ਵਰਤਣ ਨੂੰ ਦਿੱਤਾ, ਸਭ ਕੁਝ ਵਰਤਣ ਨੂੰ ਦਿੱਤਾ ਨਾ। ਵਰਤਣ ਕੋ ਦੀ ਇਹਨੇ ਵਰਤਣ ਨੂੰ ਜਿਹਦਾ ਹੈਗਾ ਉਹਦੇ ਇੱਥੇ ਹੀ ਰਖਾ ਲੈਣਾ। ਬਖਸ਼ੀਸ਼ ਕਾਹਦੀ ਹੈ? ਬਖਸ਼ੀਸ਼ ਉਹ ਹੈ ਜਿਹੜੀ ਤੁਸੀਂ ਨਾਲ ਲੈ ਜਾਣੀ ਹੈ ਚੀਜ਼,
ਤੁਹਾਡੀ
ਜਿਹੜੀ ਦੇਤੀ ਤੁਹਾਤੋਂ ਮੁੜ ਕੇ ਮੰਗਣੀ ਨਹੀਂ, ਉਹ ਬਖਸ਼ੀਸ਼ ਹੈ। ਅਸੀਂ ਜਿਹੜੀਆਂ ਬਖਸ਼ੀਸ਼ਾਂ ਮੰਨਦੇ ਆ ਸੰਸਾਰੀ ਚੀਜ਼ਾਂ ਦੀਆਂ, ਕੋਈ ਬਖਸ਼ੀਸ਼ ਨਹੀਂ ਹੈ, ਮੂਰਖਾਂ ਦੀ ਗੱਲ ਹੈ। ਇਹ ਤਾਂ ਇੱਥੇ ਹੀ ਰਹਿ ਜਾਣੀ ਹੈ, ਬਖਸ਼ੀਸ਼ ਕਾਹਦੀ ਹੈ? ਜੇ ਬਖਸ਼ੀਸ਼ ਨਾਲ ਲਿਜਾ ਕੇ ਦਿਖਾਓ, ਜਿਹੜੀ ਤੁਸੀਂ ਨਾਲ ਨਹੀਂ ਲਿਜਾ ਸਕਦੇ ਬਖਸ਼ੀਸ਼ ਕਾਹਦੀ ਹੈ? ਉਹ ਤਾਂ ਵਰਤਣ ਨੂੰ ਦਿੱਤਾ ਨੇ। ਸੂਮੈ ਧਨ ਰਾਖਨ ਕੋ ਦੀਆ, ਮੂਧ ਕਹੇ ਧਨ ਮੇਰਾ। ਉਹ ਮੂਧ ਹੈ ਜੇ ਕਹਿੰਦੇ ਮੇਰਾ, ਉਹਨੂੰ ਵਰਤਣ ਨੂੰ ਦਿੱਤਾ, ਵਰਤਣ ਵਿੱਚ ਚਾਹੇ ਨਾ ਵਰਤੇ। ਸੂਮ ਨੂੰ ਰਾਖੀ ਵਾਸਤੇ ਦਿੱਤਾ ਹੋਇਆ, ਵਰਤਣਾ ਕਿਸੇ ਹੋਰ ਨੇ ਹੁੰਦਾ। ਜੋ ਚੀਜ਼ ਸਾਡੇ ਕੋਲ ਬਚ ਗਈ ਕਿਸੇ ਹੋਰ ਨੇ ਵਰਤਣੀ ਹੈ ਉਹ। ਜੋ ਅਸੀਂ ਵਰਤ ਲਈ ਉਹ ਵਰਤ ਲਈ। ਸਰੀਰ ਸਾਡਾ ਨਹੀਂ ਹੈ, ਇਹ ਗੱਲ ਗਲਤ ਹੈ ਕਿ ਅਸੀਂ ਮੰਨਦੇ ਹਾਂ ਸਰੀਰ ਸਾਡਾ। ਕਿੱਥੋਂ ਲੈ ਕੇ ਆਇਆ ਸੀ ਜੇ ਤੇਰਾ, ਤੇ ਨਾਲ ਲਿਜਾ ਕੇ ਦਿਖਾਓ ਜੇ ਤੇਰਾ। ਜਿਹੜੀ ਤੇਰੀ ਚੀਜ਼ ਹੈ ਤੇਰੇ ਨਾਲ ਜਾਊ। ਬੁੱਧੀ ਤੇਰੀ ਹੈ, ਤੇਰੇ ਨਾਲ ਆਈ ਸੀ, ਤੇਰੇ ਨਾਲ ਲੈ ਜਾਊ। ਘਾਟਾ ਪਾ ਲੇਗਾ ਉਹੀ ਚਲੀ ਜਾਊਗੀ। ਬੁੱਧ ਦਾ ਨਾਸ਼ ਕਰ ਲੇਗਾ ਉਹ ਲੈ ਜਾਏਗਾ, ਬੁੱਧ ਦਾ ਪ੍ਰਕਾਸ਼ ਕਰ ਲੇਗਾ ਉਹ ਲੈ ਜਾਏਗਾ, ਬਸ ਹੋਰ ਕੁਝ ਨਹੀਂ ਲਿਜਾ ਸਕਦਾ ਇੱਥੋਂ। ਬੁੱਧ ਦੇ ਵਿੱਚ ਪ੍ਰਕਾਸ਼ ਕਰ ਲਓ ਜਾਂ ਬੁੱਧ ਦਾ ਨਾਸ਼ ਕਰ ਲਓ, ਇਹ ਜਾਊ ਨਾਲ, ਹੋਰ ਕੁਝ ਨਹੀਂ ਜਾਣਾ। ਇਹ ਚੀਜ਼ ਤੇਰੀ ਹੈ। ਉਹ ਕਬੀਰ ਬੁੱਧ ਹਰ ਲਈ ਮੇਰੀ ਮੇਰੀ ਬੁੱਧ ਨਾਲ ਲੱਗਿਆ ਹੈ, ਔਰ ਕਿਸੇ ਚੀਜ਼ ਨਾਲ ਮੇਰੀ ਨਹੀਂ ਲੱਗਿਆ ਹੈ। ਮੇਰੀ ਲੱਗਿਆ ਕਿਸੇ ਚੀਜ਼ ਨਾਲ? ਦਿਖਾਓ ਬਾਣੀ ਕਿੱਥੇ ਲੱਗਿਆ ਮੇਰੀ। ਮੇਰੀ ਜੇ ਉਹ ਲੱਗਿਆ ਹੋਇਆ ਉਹ ਦੂਜੀ ਭਾਸ਼ਾ 'ਚ ਲੱਗਿਆ ਹੈ। ਹੀਨੜੀ ਜਾਤ ਮੇਰੀ, ਕਿਉਂ ਸੰਸਾਰ ਕਹਿੰਦਾ ਨਾ, ਉਹ ਸੰਸਾਰੀ ਭਾਸ਼ਾ। ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਬੁੱਧ ਦੀ ਆਪਣੀ ਹੈ, ਇਹਦਾ ਨਾਸ਼ ਕਰ ਲਓ ਚਾਹੇ, ਚਾਹੇ ਚ ਪ੍ਰਕਾਸ਼ ਕਰ ਲਓ, ਚਾਹੇ ਹਨੇਰਾ ਕਰ ਲਓ ਅੰਦਰ, ਚਾਹੇ ਚਾਨਣਾ ਕਰ ਲਓ, ਰੋਸ਼ਨੀ ਵਧਾ ਲਓ ਇਹਦੀ ਜਾਂ ਇਹਦੀ ਰੋਸ਼ਨੀ ਘਟਾ ਲਓ। ਇਹੀ ਜੂਏਬਾਜੀ ਕਰਨ ਵਾਲੀ ਗੱਲ ਹੈ, ਹੋਰ ਕੁਛ ਨਹੀਂ। ਕਮਾਈ ਅਕਲ ਦੀ ਹੈ, ਕੋਈ ਅਕਲ ਗਵਾ ਲਓ, ਕੋਈ ਅਕਲ ਨੂੰ ਪ੍ਰਕਾਸ਼ ਵਧਾ ਲਓ।
ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ।
ਕਿਉਂ ਅਕਲ ਦੇ ਅਕਲੀ ਸਤਿਗੁਰ ਸੇਵੀ ਹੈ ਨਾ, ਅਕਲੀ ਪਾਈਏ ਮਾਨ, ਅਕਲੀ ਪੜ ਕੇ ਬੁਝੀ, ਅਕਲੀ ਕੀਜੇ ਦਾਨ। ਇਹੀ ਸਾਡੇ ਕੋਲ ਇੱਕ ਚੀਜ਼ ਹੈ, ਹੋਰ ਕੀ ਹੈ? ਨਾਨਕ ਆਖੇ ਰਾਹ ਹੈ, ਹੋਰ ਗੱਲਾਂ ਸ਼ੈਤਾਨ। ਬਾਕੀ ਤਾਂ ਸਭ ਸ਼ੈਤਾਨ ਬੈਠੇ ਨੇ ਮਨੋਕਾਮਨਾ ਪੂਰੀਆਂ ਕਰਨ ਵਾਲੇ।
ਅਮੁੱਲ ਨਿਸ਼ਾਨ।
ਅਮੁੱਲ ਬਖਸ਼ੀਸ਼। ਪਹਿਲਾਂ ਜਿਹੜਾ ਗਿਆਨ ਹੈ ਉਹ ਅਮੁੱਲ ਹੈ, ਔਰ ਨਿਸ਼ਾਨ ਹੈ ਜਿਹੜਾ, ਨਿਸ਼ਾਨ ਹੈ ਗਿਆਨ ਦਾ। ਗਿਆਨ ਨੇ ਜਿਹੜਾ ਪ੍ਰਗਾਸ ਕਰਨੇ ਅੰਦਰ ਚਾਨਣ ਕਰਨਾ, ਕਲੰਕ ਧੋਣਾ, ਕਲੰਕ ਨਹੀਂ ਮਿਟਣਾ। ਕੋ ਕੋ ਨਾ ਕਲੰਕ ਗਇਓ ਰਾਮ ਨਾਮ ਲੇਤੀ। ਉਹ ਜਿਹੜਾ ਕਾਲੇ ਤੋਂ ਚਿੱਟਾ ਹੋ ਗਿਆ, ਨਿਸ਼ਾਨ ਪਾਤਾ ਉਹਨੇ। ਮਨ ਕਾਲਾ ਸੀ, ਚਿੱਟਾ ਕਰਤਾ ਉਹਨੇ, ਆਪਣਾ ਨਿਸ਼ਾਨ ਛੱਡ ਦਿੱਤਾ। ਉਹ ਬਈ ਨਿਸ਼ਾਨ ਕਿਹੋ ਜਿਹਾ ਹੁੰਦਾ, ਜਿਹੋ ਜਿਹਾ ਉਹਦਾ ਰੰਗ ਹੁੰਦਾ ਕਿਸੇ ਚੀਜ਼ ਦਾ, ਉਹ ਜਿਹਾ ਨਿਸ਼ਾਨ ਲੱਗੂਗਾ। ਲਾਲ ਪੈਨਸਲ ਦਾ ਨਿਸ਼ਾਨ ਲਾ ਲਓ, ਕਾਲੀ ਪੈਨਸਲ ਦਾ ਨਿਸ਼ਾਨ ਲਾ ਲਓ, ਨੀਲੀ ਸਿਆਹੀ ਦਾ ਨਿਸ਼ਾਨ ਲਾ ਲਓ, ਚਿੱਟੇ ਚਾਕ ਦਾ ਨਿਸ਼ਾਨ ਲਾ ਲਓ। ਇਹ ਗਿਆਨ ਦਾ ਨਿਸ਼ਾਨ ਹੈ ਆਪਣਾ। ਕਾਲਸ ਦੇ ਉੱਤੇ ਚਿੱਟਾ ਕਰ ਦੇਣਾ, ਬਦਲ ਦੇਣਾ। ਅਸਲ ਦੇ ਵਿੱਚ ਨਿਸ਼ਾਨ ਦਾ, ਸਾਣ ਦਾ ਮਤਲਬ ਕੀ ਹੁੰਦਾ? ਸਾਣ ਦਾ ਮਤਲਬ ਹੁੰਦਾ ਮਾਇਆ ਨਾਲ ਲਿਪਤ ਹੋਣਾ, ਲਿਪੜ ਜਾਣਾ, ਭਰਮ 'ਚ ਲਿਪਤ ਹੋ ਜਾਣਾ, ਭਰਮ ਨੂੰ ਕੱਟ ਦੇਣਾ ਨਿਸ਼ਾਨ। ਨੰਨੇ ਨੂੰ ਸਿਆਰੀ ਨੈਗੇਟਿਵ ਲੱਗਿਆ ਸਾਣ ਦੇ ਨਾਲ। ਸਾਣ ਨਾਲ ਸਣ ਜਾਣਾ, ਲਿਪਤ ਹੋ ਜਾਣਾ, ਲਿਬੜ ਜਾਣਾ, ਕਿਸੇ ਚੀਜ਼ ਨਾਲ ਮਲੀਨ ਹੋ ਜਾਣਾ, ਮਨ ਦੀ ਮਲੀਨਤਾ ਕੱਟੀ ਜਾਣੀ ਨਿਸ਼ਾਨ। ਮਨ ਚੋਂ ਭਰਮ ਕੱਟਿਆ ਜਾਣਾ ਨਿਸ਼ਾਨ। ਜੋ ਗਿਆਨ ਮਿਲਿਆ ਉਹਦੇ ਨਾਲ ਭਰਮ ਕੱਟਿਆ, ਗੁਰਪ੍ਰਸਾਦ ਭਰਮ ਕਾ ਨਾਸ। ਜੋ ਗਿਆਨ ਮਿਲਿਆ ਸਾਨੂੰ, ਸਮਝ ਆਈ, ਉਹਦੇ ਨਾਲ ਅੰਦਰ ਚਾਨਣ ਹੋਇਆ, ਗੁਰ ਗਿਆਨ ਘਟ ਬਲਿਆ, ਚਾਨਣ ਹੋਇਆ, ਉਹਦੇ ਨਾਲ ਹਨੇਰਾ ਦੂਰ ਹੋ ਗਿਆ। ਉਹੀ ਨਿਸ਼ਾਨ ਹੈ ਜਿਹੜੀ ਮਨ ਦੀ ਮਲੀਨਤਾ ਸੀ ਉਹ ਦੂਰ ਹੋ, ਭਰਮ ਦੂਰ ਹੋ। ਹਾਂਜੀ,
ਅਮੁੱਲ ਕਰਮ ਅਮੁੱਲ ਫਰਮਾਨ।
ਹੁਣ ਅੱਗੇ ਕੀ ਆਇਆ? ਕਿ ਕਰਮ ਆ ਗਿਆ, ਗਿਆਨ ਤੋਂ ਬਾਅਦ ਨਾਮ ਆ ਗਿਆ। ਇਹ ਇਹਦੇ ਨਾਲ ਕੀ ਹੋਣਾ? ਗਿਆਨ ਨਾਲ ਕੀ ਹੋਣਾ? ਗਿਆਨ ਨਾਲ ਸੰਤੋਖ ਹੋਣਾ, ਮਨ ਨੇ ਟਿਕਣਾ। ਗਿਆਨ ਕਾ ਵਾਧਾ ਮਨ ਰਹੇ, ਭਟਕਣਾ ਮੁੱਕ ਜਾਣੀ ਹੈ, ਥਿਰ ਹੋ ਜਾਣਾ, ਉਹਦੇ ਬਾਅਦ ਫਿਰ ਨਾਮ ਮਿਲਣਾ।
ਮਨ।
ਹਾਂ, ਅਮੁੱਲ ਇਹ ਕਰਮ ਦੇ ਵਿੱਚ ਆਉਂਦਾ, ਕਰਮ ਖੰਡ ਕੀ ਬਾਣੀ, ਕਿਰਪਾ।
ਅਮੁੱਲ ਕਰਮ ਅਮੁੱਲ ਫਰਮਾਨ।
ਨਾਮ ਸਿਰਫ ਦਰਗਾਹ ਚੋਂ ਕਿਰਪਾ ਨਾਲ ਮਿਲਣਾ, ਬਾਕੀ ਤੁਹਾਡੀ ਆਪਣੀ ਐਫਰਟ ਹੋ ਜਾਣਾ, ਨਾਮ ਨਹੀਂ ਮਿਲਣਾ। ਮਨ ਨੂੰ ਟਿਕਾਉਣ ਤੱਕ ਸਾਡੀ ਆਪਣੀ ਐਫਰਟ। ਮਨ ਬੇਚੈਨ ਵੀ ਅਸੀਂ ਆਪੇ ਕੀਤਾ, ਉਹਨਾਂ ਨੇ ਤਾਂ ਟਿਕਾ ਕੇ ਭੇਜਿਆ ਸੀ, ਦੁਆਪਰ 'ਚ ਟਿਕਿਆ ਹੋਇਆ ਨਹੀਂ ਸੀ, ਫਿਰ ਲੜ ਛੁੱਟ ਗਿਆ ਸੀ, ਲੜ ਫਿਰ ਫੜ ਲਿਆ।
ਜੇ ਜਾਣਾ ਲੜ ਛਿੱਜਣਾ, ਪੀਡੀ ਪਾਈ ਗੰਢ, ਫੇਰ ਗੰਢ ਪੀਡੀ ਪੈ ਗਈ।
ਵੱਡੇ ਭਾਈ ਗੰਢ
ਗਿਆਨ ਨਾਲ, ਗਿਆਨ ਨਾਲ ਗੰਢ ਹੈ। ਟੂਟੇ ਗੰਢ ਪੜੇ ਵਿਚਾਰ। ਜਿਹੜੀ ਗੰਢ ਛੁੱਟ ਗਈ ਸੀ, ਜੇ ਦੁਬਾਰਾ ਗੰਢ ਪਾਉਣੀ ਹੈ ਚਿੱਤਰ ਮਨ ਦੀ, ਤਾਂ ਵਿਚਾਰ ਜੇ ਗੁਰਬਾਣੀ ਦੀ ਵਿਚਾਰ ਨਾਲ ਪੈਣੀ ਹੈ, ਗਿਆਨ ਨਾਲ ਪੈਣੀ ਹੈ।
ਬੜੇ ਵਿਚਾਰ
ਟੂਟੇ ਗੰਢ ਪੜੇ ਵਿਚਾਰ, ਵਿਚਾਰ ਨਾ ਵੀ ਟੁੱਟੀ ਕਿਉਂ ਹੈ, ਲੜਾਈ ਕਿਉਂ ਹੋਈ ਹੈ। ਜਦ ਵਿਚਾਰਿਆ ਵੀ ਕਸੂਰ ਤਾਂ ਮੇਰਾ, ਮੰਨ ਲਿਆ ਵੀ ਕਸੂਰ ਮੇਰਾ, ਮੈਨੂੰ ਗਲਤਫਹਿਮੀ ਹੋਈ ਸੀ। ਤਾਂ ਹੀ ਤਾਂ ਕਹਿੰਦਾ ਲੂਣ ਹਰਾਮੀ ਗੁਨਾਹਗਾਰ, ਅਗਿਆਨੀ ਅਲਪਮਤ। ਫਿਰ ਮੰਨਿਆ, ਪਹਿਲਾਂ ਕਹਿੰਦਾ ਮੇਰੇ ਵਰਗਾ ਕੋਈ ਜਾਣਕਾਰ ਨਹੀਂ, ਗਲਤ ਕਹਿੰਦਾ ਨਾ, ਗਿਆਨੀ ਹੁੰਦਾ ਹੋਇਆ ਗਿਆਨੀ ਬਣਦਾ। ਗਲਤੀ ਇਹਦੀ ਹੈ, ਗਲਤੀ ਐਡਮਿਟ ਕਰ ਗਿਆ, ਫਿਰ ਗੰਢ ਪੈ ਗਈ। ਵਿਚਾਰ ਨਾਲ ਗੰਢ ਪਈ, ਗਿਆਨ ਵਿਚਾਰ ਨਾਲ। ਵਿਚਾਰ ਦਾ ਮਤਲਬ ਗਿਆਨ ਵਿਚਾਰ। ਬਾਵਰੇ ਤੇ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਰਾਮ ਰਾਮ ਕਰੀ ਜਾਣਾ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਬਿਰਥਾ ਜਨਮ ਚਲਿਆ ਗਿਆ, ਗਿਆਨ ਵਿਚਾਰ ਨਹੀਂ ਪਾਇਆ। ਗੁਰਬਾਣੀ ਦੇ ਗਿਆਨ ਦੀ ਵਿਚਾਰ ਕਰਨੀ ਸੀ, ਗੰਢ ਪੈ ਜਾਂਦੀ। ਏਦਾਂ ਨਹੀਂ ਪੈਣੀ ਗੰਢ, ਕਿਸੇ ਦੀ ਪਈ ਨਹੀਂ ਅਜੇ ਤੱਕ।
ਗਿਆਨ ਵਿਚਾਰ।
ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਇਹ ਕਿੱਥੇ ਗਈ ਪੰਕਤੀ? ਇਹ ਪੜ੍ਹ ਲੈਂਦੇ ਤਾਂ ਅੱਖਾਂ ਖੁੱਲ ਜਾਂਦੀਆਂ, ਕਰਨਾ ਕੀ ਹੈ, ਹੋਰੇ ਕੁਛ ਕਰੀ ਜਾਂਦੇ ਨੇ। ਉਹਦਾ ਛਾਤਰ ਤੇ ਜਿਨ੍ਹਾਂ ਨੇ ਤੁਹਾਨੂੰ ਇਹ ਕੰਮ ਲਾਇਆ, ਉਹਨਾਂ ਨੇ ਤਾਂ ਉਲਟੇ ਰਾਹ ਪਾਉਣਾ ਤਾ। ਤੁਹਾਡੇ ਕੋਲ ਤਾਂ ਗੁਰਬਾਣੀ ਹੈ, ਪੜ੍ਹ ਲੈਂਦੇ ਆਪ, ਜਾਂ ਫਿਰ ਤੁਸੀਂ ਆਪ ਸ਼ਾਤਰ ਹੋ, ਦੁਨੀਆ ਨੂੰ ਦੂਏ ਪਾਸੇ ਲਾਉਣਾ ਚਾਹੁੰਦੇ ਹੋ, ਤੁਸੀਂ ਵੀ ਉਹਨਾਂ ਦੇ ਗਾਹਾਂ ਉੱਤਰਾਧਿਕਾਰੀ ਹੋ, ਜਾਂ ਫਿਰ ਉੱਤਰਾਧਿਕਾਰੀ ਹੋ ਤੁਸੀਂ ਉਹਨਾਂ ਦੇ ਹੀ। ਜੋ ਕੰਮ ਉਹ ਕਰਦੇ ਤੇ ਉਹ ਤੁਸੀਂ ਕਰਦੇ ਹੋ, ਤੁਸੀਂ ਹੁਣ ਠੇਕਾ ਲਿਆ ਹੋਇਆ ਇਸ ਕੰਮ ਦਾ। ਜਾਂ ਤਾਂ ਇਹ ਗੱਲ ਹੈ, ਨਹੀਂ ਤਾਂ ਗੁਰਬਾਣੀ ਪਈ ਹੈ, ਪੜ੍ਹ ਕੇ ਦੇਖ ਲਓ, ਸਮਝ ਲਓ। ਹਾਂਜੀ,
ਅਮੁੱਲ ਕਰਮ ਅਮੁੱਲ ਫੁਰਮਾਨ।
ਅਮੁੱਲ ਕਰਮ ਜਿਹੜਾ ਤੇਰੀ ਕਿਰਪਾ ਹੋਣੀ ਹੈ ਉਹਦੀ ਕਿਆ, ਉਹ ਤਾਂ ਫਿਰ ਨਾਮ ਹੀ ਮਿਲ ਜਾਣਾ ਨਾ, ਫਿਰ ਤਾਂ ਵਿੱਚ ਆਪ ਖਲੋਆ, ਆਵੇ ਖੜ ਜਾਣਾ ਨਾ ਕੇ। ਸੰਤਾਂ ਕੇ ਕਾਰਜ
ਆਪ।
ਆਪ ਖੜ ਗਿਆ ਆ ਕੇ ਵਿੱਚ, ਆਪ ਖੜੇ ਦੇ ਬਿਨਾਂ ਦਾ ਕਾਰਜ ਪੂਰਾ ਹੋਣਾ ਹੀ ਨਹੀਂ, ਨਾਮ ਦੇ ਬਿਨਾਂ ਦਾ ਕਾਰਜ ਪੂਰਾ ਹੋਣਾ ਹੀ ਨਹੀਂ। ਹਰ ਕੰਮ ਕਰਾਵਣ ਆਇਆ ਰਾਮ ਆ ਹੈ। ਉੱਥੇ ਕਿਸੇ ਨੇ ਲੈਂਟਰ ਪਾਉਣਾ ਹੋਵੇ ਸ਼ਬਦ ਪੜ੍ਹੀ ਜਾਂਦੇ ਨੇ, ਸੰਤਾਂ ਕੇ ਕਾਰਜ ਆਪ ਖਲੋਆ। ਕਾਲੇ ਵਾਲੇ ਲੈਂਟਰ ਪਾਉਂਦੇ ਨੇ, ਆ ਸ਼ਬਦ ਪੜ੍ਹਦੇ ਨੇ। ਕੌਣ ਖੜਾ ਆ ਕੇ ਵਿੱਚ? ਮਾਇਆ ਖੜੀ ਹੈ ਵਿੱਚ ਉੱਥੇ। ਮਾਇਆ ਆਈ ਤਾਂ ਲੈਂਟਰ ਪਿਆ, ਉਹ ਸੀਮਿੰਟ ਦਾ ਹੁੰਦਾ, ਸਰੀਆ ਹੁੰਦਾ, ਲੈਂਟਰ ਕਿਵੇਂ ਪੈ ਜਾਂਦਾ? ਇਹ ਮਾਇਆ ਧਾਰੀਆਂ ਦੇ ਸ਼ਬਦ ਨੇ। ਉਹ ਤਾਂ ਜਦ ਪੜ੍ਹਦੇ ਨੇ ਜਦ ਕੋਈ ਸੰਸਾਰੀ ਕੰਮ ਕਰਨਾ ਹੁੰਦਾ। ਸੰਸਾਰੀ ਕੰਮ 'ਚ ਪੜ੍ਹਨ ਵਾਲੀ ਬਾਣੀ ਇਹਨਾਂ ਨੂੰ ਅਸਲ 'ਚੋਂ ਕਾਰਜ ਦਾ ਹੀ ਨਹੀਂ ਪਤਾ ਜਿਹੜਾ ਵਿਗੜਿਆ ਹੋਇਆ। ਸੰਸਾਰੀ ਆਦਮੀ ਦੇ ਕਾਰਜ ਸੰਸਾਰੀ ਹੁੰਦੇ ਨੇ, ਉਹ ਆਪਣਾ ਸੰਸਾਰੀ ਕਾਰਜ ਪੂਰਾ ਹੋਵੇ ਉਹ 'ਚ ਖੁਸ਼ ਨੇ, ਉਹ ਉੱਥੇ ਹੀ ਆਪਣਾ ਬਾਣੀ ਨੂੰ ਪੜ੍ਹ ਕੇ ਆਪਣਾ ਘਰ ਪੂਰਾ ਕਰ ਲੈਂਦੇ ਨੇ ਕਿ ਸਾਡਾ ਕੰਮ ਸਿਰੇ ਚੜ੍ਹ ਗਿਆ। ਜਿਹੜਾ ਕਹਿਣਾ ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰਿਓ, ਕਾਜ ਸਤਿਗੁਰ ਨੇ ਸਵਾਰਿਆ, ਸਤਿਗੁਰ ਤੇ ਨਹੀਂ ਸਵਰਿਆ, ਆਪ ਸਵਾਰਿਆ ਉਹਨੇ ਆ ਕੇ।
ਪੰਜ ਸੌ
ਸਤਿਗੁਰ ਨੇ ਆਰਾਧਨਾ ਕੀਤੀ ਉੱਥੇ। ਆਰਾਧਨਾ ਸਤਿਗੁਰ ਕਰਦਾ ਹੁੰਦਾ, ਜਪਦਾ ਮਨ ਬੁੱਧੀ ਹੁੰਦੇ ਨੇ, ਮਨ ਨਹੀਂ ਆਰਾਧਨਾ ਕਰਦਾ ਹੁੰਦਾ। ਮਨ ਹੈ ਆਰਾਧ ਹਰੇ, ਮਨ ਦੇ ਵਿੱਚ ਬੈਠਾ ਜਿਹੜਾ ਉਹ ਆਰਾਧ ਕਰਦਾ, ਆਰਾਧਨਾ ਕਰਦਾ। ਆਰਾਧਨਾ ਸਤਿਗੁਰ ਕਰਦਾ ਹੁੰਦਾ। ਆਰਾਧਨਾ ਆਰਾਧਨਾ ਨੀਕਾ ਹਰ ਹਰ ਨਾਮ ਆਰਾਧਨਾ। ਮਨ ਬੁੱਧੀ ਨਾਮ ਜਪਦੇ ਹੁੰਦੇ ਨੇ, ਸਤਿਗੁਰ ਆਰਾਧਨਾ ਕਰਦਾ ਹੁੰਦਾ। ਜਪਣਾ ਹੁੰਦਾ ਟਿਕਣ ਵਾਸਤੇ, ਆਰਾਧਨਾ ਟਿਕਣ ਦੇ ਬਾਅਦ ਦੀ ਗੱਲ ਹੈ। ਜਿਹੜਾ ਸਤਿਗੁਰ ਤੁਮਰੇ ਕਾਜ ਸਵਾਰਾ, ਉਹ ਆਰਾਧਨਾ ਸਤਿਗੁਰ ਕਰਦਾ। ਫਿਰ ਕਹਿੰਦਾ ਇੱਕ ਬੂੰਦ ਜਲ ਕਾਰਣੇ ਚਾਤਰਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੇ ਫਨ ਕਾਮ ਨਾ ਆਵੈ। ਉਹ ਆਰਾਧਨਾ ਕਰਦਾ। ਆਰਾਧਨਾ ਤਾਂ ਆਪ ਕੁਝ ਕਰਨਾ ਨਹੀਂ, ਆਰਾਧਨਾ ਹੀ ਕਰਨੀ ਹੈ, ਬੇਨਤੀ ਉਹ ਕਰਨੀ ਕਿ ਤੂੰ ਆਪ ਪ੍ਰਗਟ ਹੋ, ਇਹ ਕਾਜ ਤੂੰ ਆਪ ਸਮਾਰ। ਹਰ ਕੰਮ ਕਰਾਵਣ ਧਰਤ ਸੁਹਾਵੀ, ਜੇ ਹਿਰਦਾ ਸੁਹਾਵਾ ਸੀ ਨਾ ਤਾਂ ਹੀ ਤਾਲ ਸੁਹਾਵਾ ਬਣਿਆ, ਤਾਂ ਹੀ ਉੱਥੇ ਨਾਮ ਅੰਮ੍ਰਿਤ ਪਿਆ। ਪਹਿਲਾਂ ਤੇ ਹਿਰਦਾ ਸਾਫ਼ ਕੀਤਾ, ਹਿਰਦੇ 'ਚ ਗੁਣਾਂ ਨਾਲ ਔਗਣ ਸਾਫ਼ ਕੀਤੇ, ਔਗਣ ਕੱਢੇ ਧੋਏ। ਧਰਤ ਸੁਹਾਵੀ ਕਿਵੇਂ ਕੀਤੀ? ਔਗਣ ਕੱਢੇ ਧੋਏ, ਭਾਂਡਾ ਸਾਫ਼ ਕੀਤਾ, ਫਿਰ ਤਾਲ ਸੁਹਾਵਾ। ਤਾਲ ਸੁਹਾਵਾ ਤਾਂ ਹੋਇਆ ਜਾਂ ਨਾਮ ਬਾਣੀ ਦਾ ਸਮਝ ਪਈ, ਸੋਝੀ ਪਈ, ਗਿਆਨ ਪਿਆ, ਗਿਆਨ ਅੰਮ੍ਰਿਤ ਪਿਆ, ਤਾਲ ਸੁਹਾਵਾ ਹੋ ਗਿਆ।
ਵਿੱਚ
ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਅੰਮ੍ਰਿਤ ਜਲ ਨਾਮ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਛਾਇਆ ਵਿੱਚ। ਫੇਰ ਆਇਆ ਉਹ, ਕਿੱਥੇ ਦੀਆਂ ਗੱਲਾਂ ਕਿੱਥੇ ਲਿਆ ਕੇ ਅਰਥ ਕਰੀ ਜਾਂਦੇ ਨੇ, ਸਰੋਵਰ ਨਾਲ ਲਾਤੀਆਂ ਜੋੜਤੀਆਂ ਲਿਆ ਕੇ।
ਸਰੋਵਰ ਨਾਲ ਸਰੋਵਰ ਨਾਲ ਲਾਤੀ।
ਧਰਤੀ ਸੁਹਾਵੀ ਕਿਤੇ ਹੋਈ ਹੈ? ਧਰਤੀ ਸੁਹਾਵੀ ਕਿਵੇਂ ਹੋ ਜੂ? ਜੇ ਅੰਮ੍ਰਿਤ ਜਲ ਛਾਇਆ ਫਿਰ ਉਹ ਪਲਾਂਟ ਕਾਹਤੇ ਲਾਇਆ? ਹੁਣ ਹੁਣ ਪਲਾਂਟ ਲਾਇਆ, ਫਿਰ ਉਹਨੂੰ ਸਾਫ਼ ਕਰੋ। ਅੰਮ੍ਰਿਤ ਜਲ ਹੈ, ਅੰਮ੍ਰਿਤ ਜਲ ਨੂੰ ਪਲਾਂਟ ਲਾਈਦਾ ਹੁੰਦਾ ਸਾਫ਼ ਕਰਨ ਵਾਸਤੇ। ਨਾਲੇ ਅੰਮ੍ਰਿਤ ਨਾਮ ਦੇ ਪੀਣ ਵਾਲੀ ਚੀਜ਼ ਹੈ, ਸਰੀਰ ਦੇ ਪੀਣ ਵਾਲੀ ਨਹੀਂ ਹੁੰਦੀ। ਜੇ ਸਰੀਰ ਦੇ ਪੀਣ ਵਾਲਾ ਕੋਈ ਅੰਮ੍ਰਿਤ ਹੈ, ਉਹ ਵੀ ਬਿਖ ਹੈ, ਉਹਨੂੰ ਗੁਰਬਾਣੀ ਬਿਖ ਮੰਨਦੀ ਹੈ। ਸਰੀਰ ਦੇ ਪੀਣ ਵਾਲੇ ਜਿੰਨੇ ਅੰਮ੍ਰਿਤ ਨੇ, ਛੱਤੀ ਅੰਮ੍ਰਿਤ, ਉਹ ਵਿਖਿਆ ਰੂਪ ਨੇ। ਵਿਖਿਆ ਅੰਮ੍ਰਿਤ ਏਕ ਹੈ, ਬੁੱਝੇ ਪੁਰਖ ਸੁਜਾਨ। ਉਹ ਮਨਮੁਖਾਂ ਨੇ ਅੰਮ੍ਰਿਤ ਕਿਹਾ ਉਹਨਾਂ ਨੂੰ, ਗੁਰਬਾਣੀ ਨਹੀਂ ਮੰਨਦੀ ਅੰਮ੍ਰਿਤ। ਗੁਰਬਾਣੀ ਕਹਿੰਦੀ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਹੀਂ। ਕੱਟ ਤੇ ਸਾਰੇ ਅੰਮ੍ਰਿਤ ਗੁਰਬਾਣੀ ਨੇ, ਦੂਜਾ ਅੰਮ੍ਰਿਤ ਕੋਈ ਅੰਮ੍ਰਿਤ ਹੁੰਦਾ ਹੀ ਨਹੀਂ, ਅੰਮ੍ਰਿਤ ਇੱਕ। ਇੱਥੇ ਤਾਂ ਦੁੱਧ ਵੀ ਅੰਮ੍ਰਿਤ ਹੈ, ਲੋਣ ਨੂੰ ਵੀ ਅੰਮ੍ਰਿਤ ਕਿਹਾ ਹੈ, ਜਾਂ ਮੈਂ ਅੰਮ੍ਰਿਤ ਲੋਣ। ਇਹ ਸ਼ਾਸਤਰਾਂ ਵਿੱਚ ਮੰਨੇ ਹੋਏ ਅੰਮ੍ਰਿਤ ਨੇ। ਜਦੋਂ ਵਰਸ਼ਨ ਗੁਰਬਾਣੀ ਨੇ ਆਪਣਾ ਦਿੱਤਾ ਹੈ ਤਾਂ ਹੀ ਕਹੇ ਵਿਖਿਆ ਅੰਮ੍ਰਿਤ ਏਕ ਹੈ। ਇਹ ਸਾਰੇ ਅੰਮ੍ਰਿਤ ਵਿਖਿਆ ਨੇ। ਪਾਣੀ ਉਹ ਜੇ ਆ ਗਿਆ ਵਿਖਿਆ ਚ, ਧਰਤੀ ਵੀ ਵਿਖਿਆ, ਇਹ ਸਰੋਵਰ ਕਿਵੇਂ ਹੋ ਗਿਆ? ਅੰਨੇ ਹੋ ਗਏ, ਅੰਨੇ, ਹਿੰਦੂਆਂ ਵਾਂਗੂ ਬਿਲਕੁਲ ਅੰਨੇ ਹੋ ਗਏ ਕਿ ਸਾਡਾ ਜੋ ਬਣਾਇਆ ਹੋਇਆ। ਉਹਨਾਂ ਨੇ ਗੰਗਾ ਕਰ ਲਈ ਸੀ, ਇਹਨਾਂ ਨੇ ਸਰੋਵਰ ਕਰ ਲਿਆ, ਕੀ ਫਰਕ ਪੈ ਗਿਆ? ਉਹਨਾਂ ਨੇ ਉਹ ਲਿਆ ਸੀ ਗੰਗਾ ਦਾ ਵੀ ਤਾਂ ਇਹ ਕਿਨਾਰੇ ਤੇ ਰਿਸ਼ੀ ਮੁਨੀ ਨਾਮ ਜਪਦੇ ਨੇ, ਕਹਿੰਦੇ ਅਸੀਂ ਰੋਜ਼ ਬਾਣੀ ਪੜ੍ਹਦੇ। ਫਿਰ ਕੋਈ ਉਹ ਬਣਾ ਲੂ, ਕਿਤੇ ਹੀ ਬਾਣੀ ਪੜ੍ਹੀ ਜਾਓ, ਫਿਰ ਤਾਂ ਕਿਤੇ ਹੀ ਬਣ ਜੂ ਇਹ। ਫਿਰ ਇਤਰਾਜ਼ ਕਾਹਦੇ ਕਰਦੇ ਹੋ? ਫਿਰ ਤਾਂ ਕਿਤੇ ਹੀ ਬਣ ਸਕਦਾ ਹੈ। ਜੇ ਬਾਣੀ ਨਾਲ ਅਰਥ ਹੁੰਦਾ ਹੈ, ਇਹ ਸਭ ਕੁਝ ਹੁੰਦਾ ਹੈ, ਫਿਰ ਕਿਤੇ ਹੀ ਬਣ ਸਕਦਾ ਹੈ। ਫਿਰ ਕਾਹਦੇ ਪਿੱਟਦੇ ਕਾਹਦੇ ਹੋ? ਫਿਰ ਫਿਰ ਕਿਉਂ ਪਿੱਟਦੇ? ਝੂਠ ਆਖਰ ਦਾੜ ਦਾੜ ਕਰਕੇ ਟੁੱਟੀ ਜਾਂਦਾ, ਡਿੱਗੀ ਜਾਂਦਾ, ਝੂਠ ਆਪੇ ਹੀ ਖਤਮ ਹੋ ਜਾਂਦਾ। ਬੰਦ ਕਮਰੇ 'ਚ ਮੀਟਿੰਗਾਂ ਕਰ ਲੈਂਦੇ ਨੇ, ਭਾਈ ਆਪਣਾ ਕੱਖ ਨਹੀਂ ਰਹਿਣਾ, ਤੁਹਾਡੀ ਵੀ ਦੁਕਾਨ ਜਾਊ, ਸਾਡੀ ਵੀ ਜਾਊ। ਵੀ ਬੋਲਣ ਵਾਲੇ ਤਾਂ ਪਹਿਲੇ ਹੀ ਤਿਆਰ ਖੜੇ ਨੇ।
ਤੁਸੀਂ ਇੰਨਾ ਕੁ ਮੋਡੀਫਾਈ ਕਰ ਲਓ, ਅਲੱਗ ਕਰ ਲਓ। ਬੰਦ ਕਮਰੇ ਜਿਹੜੀਆਂ ਮੀਟਿੰਗਾਂ ਕਰਦੇ ਨੇ, ਉਹ ਕੀ ਕਰਦੇ ਨੇ? ਸੰਗਤਾਂ ਦੀਆਂ ਮੀਟਿੰਗਾਂ ਬੰਦ ਕਮਰੇ 'ਚ ਨਹੀਂ ਹੁੰਦੀਆਂ। ਝੂਠਿਆਂ ਦੀਆਂ, ਸੱਚਿਆਂ ਦੀਆਂ ਕਾਹਦੀਆਂ ਹੁੰਦੀਆਂ? ਸੱਚਿਆਂ ਦੀਆਂ ਮੈਦਾਨ 'ਚ ਫੈਸਲੇ ਹੁੰਦੇ ਨੇ। ਬਾਹਰ ਝੂਠ ਲੋਕੇ ਕਰੇ ਫੈਸਲਾ, ਸੱਚ ਦਾ ਫੈਸਲਾ ਕਾਹਦਾ ਲੋਕੇ? ਜੇ ਪਬਲਿਕ ਤੇ ਤੁਸੀਂ ਕੋਈ ਛੁਪਾ ਕੇ ਚੀਜ਼ ਕਰਨੀ ਹੈ, ਉੱਥੇ ਹੀ ਕਪਟ ਹੈ ਕੋਈ। ਉਹ ਕਿਹੜੀ ਗੱਲ ਹੈ ਜਿਹੜੀ ਦੱਸਣੀ ਨਹੀਂ ਚਾਹੁੰਦੇ ਪਬਲਿਕ ਨੂੰ? ਸੱਚ ਨੂੰ ਤਾਂ ਕੋਈ ਸੱਚ ਤਾਂ ਦੱਸੀ ਦਾ ਹੁੰਦਾ। ਹੂੰ।